ਗੁਰੂ ਸਾਜੀ ਨਵਾਜੀ ਸਤ ਸੰਗਤ ਜੀ, ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਆ ਤੇ ਜਿਹਦੇ ਲਈ ਆਪਾਂ ਵਿਚਾਰਾਂ ਕਰਨੀ ਆਪ ਸੰਗਤ ਨਾਲ, ਤੇ ਆਪ ਸੰਗਤ ਨੇ ਫੈਸਲਾ ਕਰਨਾ ਹੈ ਕਿ ਕੀ ਇਹ ਸਹੀ ਆ ਜਾਂ ਗਲਤ ਆ। ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਬਣਾਉਣੀ ਗੀ, ਦੋ ਚਾਰ ਗੱਲਾਂ ਆਪ ਸੰਗਤ ਨੇ ਜਵਾਬ ਦੇਣਾ ਉਹ ਚੀਜ਼ ਦਾ। ਦਾਸ ਨੇ ਤਾਂ ਆਪਦੇ ਸਾਹਮਣੇ ਪੇਸ਼ ਕਰਨੀ ਆਪ ਜੀ ਦੇ ਸਾਹਮਣੇ ਵੀ ਇਹ ਚੀਜ਼ ਗਲਤ ਆ ਜਾਂ ਸਹੀ ਆ, ਕੀ ਇਹ ਚੀਜ਼ ਹੋਣੀ ਚਾਹੀਦੀ ਆ ਜਾਂ ਨਹੀਂ ਹੋਣੀ ਚਾਹੀਦੀ। ਪਹਿਲਾਂ ਆਪ ਸੰਗਤ ਵੀਡੀਓ ਦੇਖੋ।
ਕਮੇਟੀ ਦਾ ਫੈਸਲਾ ਮੰਗਾਈ, ਕਮੇਟੀ ਦਾ ਫੈਸਲਾ ਉਹਦੇ ਕਰਕੇ ਬਾਬਾ ਧੂਣੀ ਕਰ ਰਿਹਾ ਹੈ। ਬਿਲਕੁਲ ਦੱਸੀ ਆ।
ਇਹ ਮਸਲਾ ਤੁਹਾਨੂੰ ਹੁਣ ਦੱਸਦੇ ਹਾਂ ਵੀ ਮਸਲਾ ਕੀ ਆ। ਇਹ ਮਸਲਾ ਸੰਗਤ ਜੀ ਇਹ ਆ ਕਿ ਕਿਸੇ ਪਿੰਡ ਦੇ ਵਿੱਚ ਰਾਗੀ ਸਾਹਿਬਾਨ ਕੀਰਤਨ ਕਰਕੇ ਹਟੇ ਆ ਤੇ ਕੀਰਤਨ ਦੇ ਵਿੱਚ ਜਿਹੜੀ ਭੇਟਾ ਏ, ਜਿਹੜੀ ਸੰਗਤ ਨੇ ਭੇਟਾ ਦਿੱਤੀ ਉਹਨਾਂ ਕੀਰਤਨੀਆਂ ਨੂੰ, ਉਹਨਾਂ ਵੀਰਾਂ ਨੂੰ, ਉਹ ਭੇਟਾ ਕਿਤੇ ਜ਼ਿਆਦਾ ਹੋ ਗਈ। ਕਮੇਟੀ ਨੂੰ ਲੱਗਿਆ ਭੇਟਾ ਕੋਈ ਜ਼ਿਆਦਾ ਨਹੀਂ ਸੀਗੀ, ਮਤਲਬ ਕਮੇਟੀ ਨੂੰ ਲੱਗਾ ਵੀ ਭੇਟਾ ਬਹੁਤ ਜ਼ਿਆਦਾ ਹੋ ਗਈ ਆ ਤੇ ਕਮੇਟੀ ਵਾਲੇ ਲਾਲਚ ਵਸ ਹੋ ਕੇ ਬੇਈਮਾਨ ਹੋ ਗਏ। ਦੇਖੋ ਕਿੱਡੀ ਸ਼ਰਮ ਦੀ ਗੱਲ ਆ ਕਿ ਜਿਹੜਾ ਹਾਰਮੋਨੀਅਮ ਤੇ ਸੰਗਤ ਵੱਲੋਂ ਭੇਟਾ ਕੀਤੇ ਹੋਈ ਮਾਇਆ ਸੀਗੀ, ਇਹਨਾਂ ਕਮੀਨੇ ਬੰਦਿਆਂ ਨੇ ਉਹ ਵੀ ਚੱਕ ਕੇ ਉਹਨਾਂ ਦੇ ਮੂਹਰੋਂ ਚੱਕ ਲਏ ਉਹ, ਜਿਹੜੀ ਬਹੁਤ ਸ਼ਰਮ ਦੀ ਗੱਲ ਆ। ਥੋੜ੍ਹਾ ਬਹੁਤਾ ਰੱਬ ਤੋਂ ਡਰੋ। ਜਿਹੜੇ ਗੁਰੂ ਘਰ ਦੇ ਵਜ਼ੀਰ ਆ, ਜਿਹੜੇ ਗੁਰੂ ਦੀ ਗੱਲ ਕਰਨ ਵਾਲੇ ਆ, ਤੁਸੀਂ ਉਹਨਾਂ ਬੰਦਿਆਂ ਨੂੰ ਮਤਲਬ ਤੁਸੀਂ ਨੀਵਾਂ ਵਿਖਾ ਕੇ ਤੇ ਕੀ ਸਾਬਤ ਕਰਨਾ ਚਾਹੁੰਦੇ ਆ? ਅੱਜ ਕਮੇਟੀਆਂ ਦਾ ਇੱਥੋਂ ਤੱਕ ਗਿਰ ਚੁੱਕੀਆਂ ਕਮੇਟੀਆਂ ਕਿ ਰਾਗੀ ਦੇ ਮੂੰਹ ਦੇ ਵਿੱਚ ਨਾ ਜੇ ਚਾਹੁਣ ਇਹ, ਇਹਨਾਂ ਦਾ ਦਿਮਾਗ ਇੱਥੋਂ ਤੱਕ ਉਹ ਨਿਕਲ ਗਿਆ ਹੈਗਾ ਕਿ ਰਾਗੀਆਂ ਦੇ, ਗ੍ਰੰਥੀਆਂ ਦੇ ਮੂੰਹ ਦੇ ਵਿੱਚ ਨਾ ਲੀਰਾਂ ਤੁੰਨ ਦੇਣ ਵੀ ਇਹ ਖਾਣ ਹੀ ਕੁਛ ਨਾ, ਵੀ ਇਹਨਾਂ ਨੂੰ ਖਾਣ ਦੀ ਲੋੜ ਨਹੀਂ, ਕੋਈ ਢਿੱਡ ਨਹੀਂ ਲੱਗਾ ਗ੍ਰੰਥੀ ਦੇ, ਨਾ ਢਿੱਡ ਲੱਗਾ, ਨਾ ਉਹਦਾ ਕੋਈ ਬਾਲ ਬੱਚੇ ਪੜ੍ਹਦੇ ਆ, ਨਾ ਬਾਲ ਬੱਚੇ ਉਹਨੇ ਪੜ੍ਹਾਉਣੇ ਆ। ਓਏ ਸ਼ਰਮ ਕਰੋ ਥੋੜ੍ਹੀ ਬਹੁਤੀ। ਤੁਹਾਡੇ ਗੁਜ਼ਾਰੇ ਜਦੋਂ ਘਰਾਂ ਦੇ ਲੱਖਾਂ ਰੁਪਈਆ ਨਾਲ ਨਹੀਂ ਹੁੰਦੇ, ਤੁਸੀਂ ਲੱਖਾਂ ਰੁਪਈਆ ਕਮਾ ਕੇ ਵੀ ਤੁਸੀਂ ਧਰਨੇ ਦਿੰਦੇ ਆ, ਤੇ ਕੀ ਰਾਗੀ ਗ੍ਰੰਥੀ ਜਿਹੜੇ ਆ ਉਹਨਾਂ ਨੂੰ 4-4, 5-5 ਹਜ਼ਾਰ ਰੁਪਈਆ ਤਨਖਾਹ ਦੇ ਕੇ ਤੇ ਕੀ ਤੁਸੀਂ ਉਹਨਾਂ ਨੂੰ ਮੁੱਲ ਲੈ ਲੈਂਦੇ ਆ? ਜੇ ਸੰਗਤ ਕੋਈ ਭੇਟਾ ਦਿੰਦੀ ਉਹਨਾਂ ਨੂੰ, ਤੁਸੀਂ, ਮੇਰੇ ਮੂੰਹੋਂ ਗਾਲ ਨਿਕਲਣ ਲੱਗੀ ਸੀ, ਤੁਸੀਂ ਉਹ ਵੀ ਇਹਨਾਂ ਮੂੰਹੋਂ ਚੱਕ ਲੈਂਦੇ ਆ। ਓ ਸ਼ਰਮ ਕਰੋ, ਮਾੜੀ ਮੋਟੀ ਸ਼ਰਮ ਕਰੋ, ਕੁਛ ਤਾਂ ਸ਼ਰਮ ਕਰੋ। ਉਹ ਮਾੜਾ ਮੋਟਾ ਗੁਰੂ ਮਹਾਰਾਜ ਤੋਂ ਡਰੋ, ਓਏ ਮਾੜਾ ਮੋਟਾ ਡਰੋ।
ਪਹਿਲੀ ਗੱਲ ਤਾਂ ਕਮੇਟੀਆਂ ਦੇ ਵਿੱਚ ਅੱਜ ਇੱਥੋਂ ਤੱਕ ਗਿਰਾਵਟ ਇੰਨੀ ਆ ਚੁੱਕੀ ਆ। ਕੋਈ ਸਮਾਂ ਸੀਗਾ ਜਦੋਂ ਗੁਰੂ ਘਰ ਦੀ ਕਮੇਟੀ ਦਾ ਕੋਈ ਪ੍ਰਧਾਨ ਹੁੰਦਾ ਸੀ ਨਾ ਜਿਹੜਾ, ਤਾਂ ਉਹ ਇੱਕ ਗੁਰਸਿੱਖ, ਗੁਰੂ ਦੀ ਪੂਰੀ ਬਾਣੀ ਨੂੰ ਪੜ੍ਹਨ ਵਾਲਾ, ਸੁਣਨ ਵਾਲਾ, ਉਹਦੇ ਤੇ ਅਮਲ ਕਰਨ ਵਾਲਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਗਿਣਿਆ ਜਾਂਦਾ ਸੀਗਾ ਕਿ ਉਸ ਨੂੰ ਬਾਣੀ ਬਾਰੇ ਗਿਆਨ ਆ। ਤੇ ਅੱਜ ਸਮਾਂ ਇਹ ਬਣ ਗਿਆ ਏ ਕਿ ਗੁਰਦੁਆਰੇ ਦੀ ਕਮੇਟੀ ਦਾ ਪ੍ਰਧਾਨ ਕੌਣ ਆ? ਜਿਹੜਾ ਸ਼ਾਮ ਨੂੰ ਪੈਗ ਲਾਉਂਦਾ ਏ, ਦਾੜ੍ਹੀ ਮੁੰਨੀ ਵੀ ਆ, ਪੈਗ ਲਾਉਂਦਾ ਏ, ਤੜਕੇ ਆਉਂਦਾ ਏ, ਨਹਾ ਧੋ ਕੇ ਆ ਕੇ ਸਰੋਪੇ ਵੀ ਉਹੀ ਪਾਉਂਦਾ ਏ। ਆਹ ਸਾਡੀਆਂ ਕਮੇਟੀਆਂ ਦੇ ਹਾਲ ਬਣ ਚੁੱਕੇ ਅੱਜ। ਪਤਾ ਨਹੀਂ ਕਿਉਂ ਸਾਡੇ ਜਥੇਦਾਰ ਜੀ, ਸਾਡੀ ਸਰਮੌਰ ਜਥੇਬੰਦੀ ਆ ਸਾਡੀ, ਬੜੀਆਂ ਬੜੀਆਂ ਸਾਡੇ ਪੰਜਾਬ ਦੇ ਵਿੱਚ ਕਿਹੜੀਆਂ ਕਿਹੜੀਆਂ ਜਥੇਬੰਦੀਆਂ, ਬੁੱਢਾ ਦਲ, ਨਿਹੰਗ ਸਿੰਘ ਜਥੇਬੰਦੀਆਂ, ਦਸ਼ਮੇਸ਼ ਤਰਨਾ ਦਲ, ਬਾਬਾ ਮੇਜਰ ਸਿੰਘ ਸੋਢੀ, ਬਾਬਾ ਕੁਲਵਿੰਦਰ ਸਿੰਘ, ਰਾਜਾ ਰਾਜ ਸਿੰਘ, ਕਿੱਡੇ ਕਿੱਡੇ ਵੱਡੇ ਜਥੇਦਾਰ ਹੈਗੇ ਆ, ਤੇ ਕਿਉਂ ਨਹੀਂ ਇਹਨਾਂ ਚੀਜ਼ਾਂ ਤੇ ਸਟੈਂਡ ਲੈਂਦੇ? ਕਿ ਗੁਰੂ ਘਰ ਦੀਆਂ ਕਮੇਟੀਆਂ, ਜਿੰਨਾ ਚਿਰ ਕਮੇਟੀਆਂ ਦੇ ਵਿੱਚ ਅੰਮ੍ਰਿਤਧਾਰੀ ਸਿੰਘ ਨਹੀਂ ਹੋਣਗੇ, ਗੁਰੂ ਦੀ ਬਾਣੀ ਪੜ੍ਹਨ ਵਾਲੇ ਨਹੀਂ ਹੋਣਗੇ, ਤੇ ਇਹਨਾਂ ਨੇ ਆਹ ਕੁਛ ਕਰਨਾ ਹੈ। ਕਿਉਂਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ, ਜਿਨ੍ਹਾਂ ਨੂੰ ਮਰਿਆਦਾ ਹੀ ਨਹੀਂ ਪਤਾ, ਤੇ ਉਹ ਮਰਿਆਦਾ ਲਾਗੂ ਕਿਵੇਂ ਹੋਣ ਦੇਣਗੇ ਤੇ ਕਿਵੇਂ ਕਰਨਗੇ? ਮੈਂ ਆਹ ਗੁਰਦੁਆਰਿਆਂ ਵਿੱਚ ਵੀ ਹੁਣ ਜਾਈਦਾ, ਗੁਰੂ ਘਰਾਂ 'ਚ ਕਿੰਨੇ ਜਾਈਦਾ, ਤੇ ਜਦੋਂ ਵੇਖੀਦਾ ਕਮੇਟੀ ਵਾਲਿਆਂ ਨੂੰ, ਕਈਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਅੱਜ ਸ਼ਹੀਦੀ ਦਿਹਾੜਾ ਹੈ ਕਿਹਦਾ ਹੈ। ਕਈਆਂ ਨੂੰ ਤਾਂ ਇਹ ਪਤਾ ਹੁੰਦਾ ਕਿ ਸ਼ਹੀਦੀ ਦਿਹਾੜੇ ਨੂੰ ਜਨਮ ਦਿਹਾੜਾ ਬਣਾਈ ਬੈਠੇ ਹੁੰਦੇ ਆ। ਇੱਥੋਂ ਤੱਕ ਹਾਲਾਤ ਬਣੇ ਹੋਏ ਆ, ਕਮੇਟੀਆਂ ਦੇ ਵਿੱਚ ਇੰਨੀ ਗਿਰਾਵਟ ਆ ਚੁੱਕੀ ਆ। ਮੈਂ ਸ਼੍ਰੋਮਣੀ ਕਮੇਟੀ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਕਿ ਜਥੇਦਾਰ ਜੀ, ਇਹਨਾਂ ਚੀਜ਼ਾਂ ਦਾ ਸਟੈਂਡ ਲਓ। ਗੁਰਦੁਆਰਿਆਂ ਦੀਆਂ ਕਮੇਟੀਆਂ ਦੇ ਵਿੱਚ ਅੰਮ੍ਰਿਤਧਾਰੀ ਸਿੰਘ ਹੋਣ। ਤੇ ਕਮੇਟੀਆਂ ਬਣੀਆਂ ਰਾਜਨੀਤੀ ਪਾਰਟੀਆਂ ਦੀਆਂ ਕਰਕੇ, ਰਾਜਨੀਤਿਕ ਪਾਰਟੀਆਂ ਦੀਆਂ ਕਮੇਟੀਆਂ ਬਣੀਆਂ। ਜੇ ਕਾਂਗਰਸ ਦਾ ਰਾਜ ਹੈ, ਕਾਂਗਰਸ ਦੀ ਕਮੇਟੀ, ਅਕਾਲੀਆਂ ਦਾ ਰਾਜ ਹੈ, ਅਕਾਲੀਆਂ ਦੀ ਕਮੇਟੀ। ਗੁਰਦੁਆਰੇ ਪਿੰਡਾਂ 'ਚ ਅੱਜ ਸਾਡੇ ਗੁਰੂ ਘਰ ਰਾਜਨੀਤੀ ਦੀ ਭੇਟ ਚੜ੍ਹ ਚੁੱਕੇ ਆ। ਇਹ ਕਹਿਣ ਵਿੱਚ ਮੈਨੂੰ ਭੋਰਾ ਵੀ ਝਿਜਕ ਨਹੀਂ ਹੋਊਗੀ ਕਿ ਰਾਜਨੀਤੀ ਦੀ ਭੇਟ ਸਾਡੇ ਗੁਰੂ ਘਰ ਵੀ ਚੜ੍ਹ ਚੁੱਕੇ ਆ। ਤੇ ਜਿਹੜੇ ਸਾਡੇ ਇਸ ਗੁਰਦੁਆਰੇ ਦੇ ਪ੍ਰਧਾਨ ਬਣਦੇ ਆ, ਉਹਨਾਂ ਨੂੰ ਕਿਸੇ ਅੰਮ੍ਰਿਤ ਨਾਲ ਕੋਈ ਲੈਣਾ ਦੇਣਾ ਉਹਨਾਂ ਦਾ, ਅੰਮ੍ਰਿਤ ਛਕਿਆ ਜਾਂ ਨਹੀਂ ਛਕਿਆ, ਗੁਰਸਿੱਖ ਹੈ ਜਾਂ ਨਹੀਂ ਹੈ। ਪੰਜਾਂ ਪੰਜਾਂ ਬਾਣੀਆਂ ਦੇ ਧਾਰਨੀ ਕਿਸੇ ਟਾਈਮ, ਜਿਹੜੇ ਪੰਜ ਬਾਣੀਆਂ ਦੇ ਧਾਰਨੀ ਆ ਨਾ, ਨਿਤਨੇਮੀ, ਇਹੋ ਜਿਹੇ ਸਿੰਘ ਗੁਰੂ ਘਰਾਂ ਦੇ ਮਤਲਬ ਮੁੱਖ ਸੇਵਾਦਾਰ ਲਾਏ ਜਾਂਦੇ ਸੀਗੇ। ਤੇ ਇਹਨਾਂ ਬੰਦਿਆਂ ਨੇ ਕਿੱਡੀ ਘਟੀਆ ਹਰਕਤ ਕੀਤੀ ਆ। ਇਹ ਕਿਉਂ ਕੀਤੀ ਆ?
ਇਹਨਾਂ ਨੂੰ ਪਤਾ ਹੀ ਕੁਛ ਨਹੀਂ, ਇਹਨਾਂ ਨੂੰ ਗਿਆਨ ਨਹੀਂ ਹੈਗਾ। ਇਸ ਕਰਕੇ ਸੰਗਤ ਜੀ, ਇਹੋ ਜਿਹੇ ਬੰਦਿਆਂ ਦਾ ਵਿਰੋਧ ਕਰਿਆ ਕਰੋ, ਇਹੋ ਜਿਹੀਆਂ ਕਮੇਟੀਆਂ ਦਾ ਵਿਰੋਧ ਕਰਿਆ ਕਰੋ। ਉਹ ਜੇ ਇਦਾਂ ਹੀ ਗੁਰੂ ਘਰਾਂ ਦੇ ਵਜ਼ੀਰ, ਕੀਰਤਨੀਏ ਤੇ ਆਪਣੇ ਗ੍ਰੰਥੀ ਸਾਹਿਬਾਨ ਇਦਾਂ ਹੀ ਬੇਇੱਜ਼ਤ ਹੁੰਦੇ ਰਹਿਣਗੇ ਤੇ ਆਉਣ ਵਾਲੀ ਪੀੜ੍ਹੀ ਸਾਡੀ ਕੌਣ ਗ੍ਰੰਥੀ ਬਣੂਗਾ ਤੇ ਕੌਣ ਰਾਗੀ ਬਣੂਗਾ? ਫੇਰ ਆਹ ਲੱਚਰ ਗਾਣੇ ਗਾਉਣ ਵਾਲੇ ਹੀ ਬਣਨਗੇ ਨਾ ਸਾਡੇ ਬੱਚੇ। ਜਦੋਂ ਪਤਾ ਲੱਗਾ ਵੀ ਰਾਗੀਆਂ ਦੇ ਤਾਂ ਆਹ ਜਲੂਸ ਕੱਢਿਆ ਜਾਂਦਾ ਏ। ਓਏ ਨਾ ਕੱਢੋ ਰਾਗੀਆਂ ਦਾ, ਢਾਡੀਆਂ।